ਵੱਡਾ ਹਾਦਸਾ ਵਾਪਰਿਆ। ਅੱਧੀ ਰਾਤ ਨੂੰ ਗੈਸ ਸਿਲੰਡਰ ਫਟਣ ਦੇ ਨਾਲ ਇੱਕ ਮਕਾਨ ਦੀ ਛੱਤ ਉੱਡ ਗਈ। ਇੱਥੋਂ ਤੱਕ ਕੀਮਤੀ ਸਮਾਨ ਵੀ ਸੜ ਕੇ ਸਵਾਹ ਹੋ ਚੁੱਕਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਹਾਲਾਤ ਕੀ ਬਣੇ ਹੋਏ ਨੇ। ਦਰਅਸਲ ਖਬਰ ਸਾਹਮਣੇ ਆ ਰਹੀ ਹੈ ਕਸਬਾ ਢਿਲਵਾਂ ਤੋਂ, ਜਿੱਥੇ ਗੈਸ ਸਿਲੰਡਰ ਫਟਣ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ। ਪਰਿਵਾਰਿਕ ਮੈਂਬਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਕਰੀਬ ਰਾਤ ਦੇ ਸਮੇਂ ਇੱਕ ਵਜੇ ਦੇ ਕਰੀਬ ਉਹਨਾਂ ਦੇ ਘਰ ਦੇ ਵਿੱਚ ਅਚਾਨਕ ਗੈਸ ਸਿਲੰਡਰ ਫਸ ਜਿਹੜਾ ਫਟ ਜਾਂਦਾ ਹੈ, ਜਿਸ ਕਾਰਨ ਉਹਨਾਂ ਦੇ ਮਕਾਨ ਦੀ ਛੱਤ ਤੱਕ ਉੱਡ ਗਈ। ਬਿਸਤਰਿਆਂ ਨੂੰ ਵੀ ਅੱਗ ਲੱਗ ਗਈ, ਜਿਸ ਕਾਰਨ ਗੈਸ ਚੁੱਲ੍ਹੇ ਦਾ ਕਾਫੀ ਨੁਕਸਾਨ ਹੋ ਗਿਆ। ਜ਼ਰੂਰੀ ਕਾਗਜ਼ਾਤ ਵੀ ਅੱਗ ਦੀ ਚਪੇਟ ਦੇ ਵਿੱਚ ਆ ਗਏ। ਉਹਨਾਂ ਹਿੰਮਤ ਕਰਦਿਆਂ ਪਾਣੀ ਪਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਦੇਖਦਿਆਂ ਦੇਖਦਿਆਂ ਉਹਨਾਂ ਦੇ ਇੱਕ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਹਾਂਜੀ, ਕੀ ਨਾਂ ਜੀ ਆਪਣਾ?
ਸੁਰਿੰਦਰ ਕੌਰ।
ਹਾਂਜੀ, ਕਿੱਥੇ ਰਹਿੰਦੇ ਜੇ?
ਆ ਢਲਵੀਂ ਖਾਸ ਹੀ।
ਤੇ ਕੀ ਕੀ ਗੱਲ ਹੋਈ ਰਾਤ?
ਰਾਮ ਇਹ ਮੈਂ ਕਰਦੀ ਨੌ ਵਜੇ ਇਹ ਮੁੰ- ਲਾਈਟ ਗਈ ਆ ਤੇ ਮੁੰਡਾ ਅੰਦਰ ਚ ਗਿਆ, ਇੱਕ ਵਜੇ ਉਹ ਹੋਇਆ ਵਾ।
ਰਾਤ ਦੇ ਇੱਕ ਵੱਜ ਇੱਕ ਵੱਜ ਕੇ ਪੰਤਾਲੀ ਮਿੰਟ ਦੇ ਹੋਏ, ਚੁਤਾਲੀ ਮਿੰਟ ਦੇ ਬ- ਬੰਬ ਧਮਾਕੇ ਵਾਂਗੂ ਹੋਇਆ ਇੱਥੇ ਜੋ ਬ- ਫਟਿਆ ਏ।
ਕੀ ਗੱਲ ਹੋਈ ਰਾਤ? ਅੱਛਾ, ਜਦੋਂ ਤੁਸੀਂ ਉੱਠ ਕੇ ਆਏ ਤੇ ਕੀ ਦੇਖਿਆ?
ਅ- ਬਸ ਅੱਗ ਹੀ ਤਾਂ ਹੀ।
ਤੇ ਸਿਲੰਡਰ ਫਟਿਆ ਵਾ?
ਸਿਲੰਡਰ ਫਟਿਆ, ਹਾਂ, ਸਿਲੰਡਰ ਫਟਿਆ।
ਅੱਛਾ, ਤੇ ਤ- ਤੁਹਾਨੂੰ ਇੱਕ ਡੇਢ ਵਜੇ ਜਦੋਂ ਪਤਾ ਲੱਗਾ ਵਾ, ਆਵਾਜ਼ ਕਿੰਨੀ ਕੁ ਆਈ ਆ?
ਬਹੁਤ ਜ਼ਿਆਦਾ ਆਵਾਜ਼ ਆਈ ਤੇ ਮੈਂ- ਪਤਾ ਨਹੀਂ ਕਿਹੜਾ ਬੰਬ ਫਟ ਗਿਆ, ਏਦਾਂ ਹੋਇਆ ਸੀ।
ਤੇ ਛੱਤ?
ਛੱਤ ਵੀ ਨਾਲ ਹੀ ਉੱਡ ਗਈ।
ਆ ਉੱਡ ਕੇ ਡਿੱਗਾ ਸਭ ਕੁਛ ਥੱਲੇ।
ਹਾਂ।
ਹੋਰ ਕੀ ਕੀ ਨੁਕਸਾਨ ਹੋਇਆ ਵਾ?
ਜੋ ਇੱਥੇ ਪਿਆ ਸੀ ਸਾਰਾ ਕੁਝ, ਕਮਰੇ ਦੇ ਵਿੱਚ ਜਿੰਨਾ ਸਮਾਨ ਸਾਰਾ ਲੁੱਸ ਗਿਆ।
ਆ ਇਧਰ ਲਿਆਂਦੇ ਕਮਰੇ ਦਾ ਵੀ ਆ।
ਦਿਖਾਇਓ ਕਿਹੜਾ ਕਿਹੜਾ ਨੁਕਸਾਨ ਹੋਇਆ, ਦਿਖਾਇਓ।
ਮੰਜੇ ਬ- ਮੰਜੇ ਸੜ ਗਏ। ਤੇ ਸੜ ਗਏ ਮੰਜੇ ਤੇ ਥੱਲੇ ਹੀ ਸੜ ਗਏ ਤੇ
ਮੰਜੇ ਮੰਜੇ ਵਿੱਚੇ ਸੜ ਗਏ ਆ?
ਉਹ ਵਿੱਚੇ ਸੜ ਕੇ ਮੰਜੇ ਮੁੰਜੇ, ਉਹ ਨਹੀਂ ਕੁਝ ਵੀ ਰਹਿ ਗਿਆ।
ਆਹੋ ਤੇ ਵਿੱਚੇ ਸੜ ਗਏ। ਆਹ ਡਿੱਗ ਪਿਆ ਵਾ, ਆਹ ਵੀ ਡਿੱਗਾ ਵਾ, ਆਹ ਵੀ
ਅੱਛਾ, ਇੱਧਰ ਵੀ ਡਿੱਗਾ ਵਾ?
ਇੱਧ- ਇੱਧਰ ਵੀ ਅੱਗ ਡਿੱਗੀ, ਉਹ ਫਿਰ ਜਾਈਆਂ, ਉਹ ਪਰੇ ਬਾਹਰ ਕੱਢ ਕੇ ਸੁੱਟੀਆਂ।
ਡਿੱਗਾ ਵਾ।
ਇਹਦਾ ਨੁਕਸਾਨ ਕਾਫੀ ਹੋ ਗਿਆ।
ਨੁਕਸਾਨ ਬਹੁਤ।
ਨੁਕਸਾਨ ਕਾਫੀ ਹੋਇਆ ਵਾ, ਹਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਵੈਸੇ?
ਘੱਟ ਤੋਂ ਘੱਟ ਲੱਖ ਦੇ ਲਗਭਗ ਵਾ।
ਮਾਤਾ ਦੇ ਅੱਗੇ ਵਿਚਾਰੀ।
ਉਹੋ ਜਿਹੀ ਹੈਗੀ ਆ, ਹਾਂ, ਜੋ ਸਭ ਕੁਝ ਸੜ ਗਿਆ ਤੇ ਲੱਖ ਤੇ ਕੀ ਬਣਦਾ ਪਿਆ ਵਾ?
ਇਹ ਬੇਟਾ ਆਪਣਾ?
ਹਾਂ।
ਇਹ ਆ-
ਇਹ ਇਹ ਤੁਹਾਡੇ ਕੀ ਗੱਲ ਹੋਈ ਰਾਤ?
ਇਹ ਇੱਥੇ ਆਏ ਨੀ, ਇਹਨੂੰ ਪਤਾ ਹੀ
ਇਹ ਇੱਥੇ ਹੀ
ਨਹੀਂ, ਮੈਂ ਇੱਥੇ
ਨਹੀਂਗਾ।
ਨਹੀਂ ਸੀ ਤੇ
ਨਹੀਂ ਸੀ,
ਅੱਛਾ
ਦਿੱਲੀੋਂ ਆਇਆ।
ਕੰਮ ਸੀ ਤੇ ਬਾਹਰ।
ਅੱਛਾ,
ਹੂੰ
ਮੈਨੂੰ ਤਾਂ ਏਦਾਂ ਪਤਾ ਲੱਗਾ, ਮੈਂ ਹੁਣੇ ਕੰਮ ਤੇ ਏਦਾਂ ਹੀ ਆ ਗਿਆ।
ਤੁਸੀਂ ਐਮਰਜੈਂਸੀ ਆ ਮਤਲਬ ਆ ਗਏ ਵੀ ਇਹ ਗੱਲ ਹੋ ਗਈ ਆ।
ਹਾਂਜੀ।
ਹੂੰ ਹੂੰ ਹੂੰ।
ਮੈਂ ਤਾਂ ਲਾਂਭੇ ਕੰਮ ਤੇ ਜਾਂਦਾ ਸੀ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਆ?
ਮੰਗ ਕਰਦੇ ਵੀ ਇਹਨਾਂ ਦੀ ਕੀ- ਮਦਦ ਕੀਤੀ
ਮਾਂ ਕਹਿੰਦੀ ਆ।
ਵੀ ਜੇ ਮੁੜ ਕੇ ਆ ਬਣ
ਜਾਵੇ।
ਹਾਂਜੀ।
ਜਵੇ ਤੇ ਬਹਿਣ ਨੂੰ।
ਹਾਂ। ਜੋ ਜੋ ਇਹਨਾਂ ਦਾ ਆਟਾ ਦਾਣਾ ਸਭ ਕੁਝ ਸੜ ਗਿਆ ਅੰਦਰ ਹੀ।
ਸਭ ਵਿੱਚੇ ਹੀ ਨੱਪ ਗਿਆ ਹੋ ਗਿਆ।
ਅੱਛਾ।
ਆਟਾ ਦਾਣਾ ਵੀ ਸੜ ਗਿਆ, ਜੋ ਪਰਚੀ ਸੀ, ਜੋ ਬੈਂਕ ਕਾਪੀ ਸੀ, ਆਧਾਰ ਕਾਰਡ ਵਗੈਰਾ, ਜੋ ਕੋਈ ਚੀਜ਼ ਨਹੀਂ ਇਹਦੇ ਕੋਲ ਰਹੀ ਹੈਗੀ।
ਹਾਂਜੀ। ਹਾਂਜੀ। ਅੱਛਾ।
ਮੈਂ ਤਾਂ ਰੁਪਏ ਹਜ਼ਾਰ ਰੁਪਏ ਨੇ ਕਰ ਉਹ ਵੀ ਸੜ ਗਿਆ ਜਿਹੜਾ ਮੁੰਡੇ ਦਾ ਸੀ ਤਾਂ ਉਹ ਤੇ ਸਫੇਦ ਦਾ ਸੀ ਨਾ ਸਰਟੀਫਿਕੇਟ ਬਣਾਇਆ, ਉਹ ਵੀ ਸੜ ਗਿਆ।
ਉਹ ਸਭ ਕੁਝ ਪੈਨ ਕਾਰਡ ਵੀ ਸਾਰੀ ਕੋਈ ਚੀਜ਼ ਨਹੀਂ ਹੈਗੀ। ਇਹ ਹੁਣ ਬਿਆਸ ਤੋਂ ਇਹਦੀ ਪਰਚੀ ਦਵਾਈ ਚੱਲਦੀ, ਹੁਣ ਬਿਆਸ ਦੀ ਪਰਚੀ ਬਣਾਉਣੀ ਪੈਣੀ, ਕਿੱਦਾਂ ਬਣੇਗੀ ਇਹਦੀ?
ਅੱਛਾ,
ਹਾਂ।
ਚਲੋ ਅਸੀਂ ਵੀ ਮੰਗ ਕਰਾਂਗੇ ਵੀ ਸਰਕਾਰ ਪਾਸੋਂ।
ਉਹ ਵੀ ਸੜ ਗਿਆ, ਫਿਰ ਪੈਨ ਕਾਰਡ ਵਿੱਚ ਪਾਇਆ ਸੀ, ਉਹ ਸੜ ਗਿਆ।
ਹਾਂਜੀ।